ਮੈਂ ਗਿਆ ਇੱਥੋਂ ਬੁੱਢਾ ਹੋਇਆ ਆ, ਮੇਰਾ ਤੇਹ ਆਪਣੇ ਮੁਲਕ ਵੱਲ ਗਿਆ। ਪੰਜਾਬੀ ਬੰਦਾ ਇਹੋ ਜਿਹਾ ਆ, ਜਿੱਥੇ ਗਿਆ ਆਪ ਵੀ ਰਾਜਾ ਬਣ ਗਿਆ, ਮੁਲਕ ਵੀ ਰਾਜਾ ਬਣਾਇਆ। ਬਹੁਤ ਮੇਰੇ ਦਿਲ 'ਚ ਰਹਿੰਦਾ, ਸਵੇਰੇ ਉੱਠ ਕੇ ਤੁਰਾਂ, ਤਕਾਲਾਂ ਉੱਠ ਕੇ ਤੁਰਾਂ, ਇਹਨਾਂ ਨੂੰ ਹਿਲਾਵਾਂ ਮਰਦਿਆਂ ਦਮਾਂ ਤਾਈਂ, ਮੇਰੀਆਂ ਲੱਤਾਂ ਨਾ ਖੜ੍ਹੀਆਂ ਹੋਣ।
ਤੇ ਤੁਹਾਡੀ ਜਿਹੜੀ ਇੰਗਲੈਂਡ ਦੀ ਮਹਾਰਾਣੀ ਆ, ਉਹਦੇ ਕੋਲ ਜਾਣਾ ਬਹੁਤ ਔਖਾ ਹੈ, ਪਰ ਤੁਸੀਂ ਆਰਾਮ ਨਾਲ ਚੱਲ ਜਾਂਦੇ ਸੀ।
ਉਹ ਸੱਦਦੀ ਤਾਂ ਜਾਂਦੇ। ਉੱਧਰ ਸੱਚਾਈ ਆ, ਉੱਧਰ ਸੱਚਾਈ ਆ। ਇਹ ਸਾਡਾ ਮੁਲਕ ਝੂਠ ਨੇ ਮਾਰ ਲਿਆ।
ਬਾਬਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਲੇਟ ਵੀ ਹੋ ਰਹੇ ਹੋ ਤੁਸੀਂ।
ਨਹੀਂ, ਉਹ ਮੈਂ ਕਾਹਦਾ ਲੇਟ ਵਾ, ਲੇਟ ਹੋਣਗੇ ਗੱਡੀ ਵਾਲੇ।
ਤੁਸੀਂ ਰੌਣਕ ਪੰਜਾਬ ਦੀ ਟੀਵੀ ਦੇਖ ਰਹੇ ਹੋ ਤੇ ਮੈਂ ਹਾਂ ਇੰਦਰਜੀਤ ਸਿੰਘ ਚਾਹਲ। ਅੱਜ ਤੁਹਾਡੇ ਨਾਲ ਮਿਲਾ ਰਹੇ ਹਾਂ ਵਿਸ਼ਵ ਪ੍ਰਸਿੱਧ ਦੌੜਾਕ ਸਰਦਾਰ ਫੌਜਾ ਸਿੰਘ ਜੀ। ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ ਤੇ ਉਹਨਾਂ ਦੇ ਜੀਵਨ ਦੀ ਪੂਰੀ ਜਿਹੜੀ ਕਹਾਣੀ ਹੈ, ਉਹ ਤੁਹਾਨੂੰ ਦੱਸਾਂਗੇ। ਪਹਿਲਾਂ ਸਵਾਗਤ ਕਰਦੇ ਹਾਂ। ਫੌਜਾ ਸਿੰਘ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਬਾਬੇ ਨਾਨਕ ਦੀ ਨਗਰੀ ਸੁਲਤਾਨਪੁਰ ਲੋਧੀ ਪਹੁੰਚੇ ਹੋ ਤੁਸੀਂ।
ਖੈਰ, ਮੈਂ ਅੰਦਰ ਜਿਹੜੇ ਵੜਿਆ, ਮੈਨੂੰ ਚੇਤਾ ਆਇਆ, ਮੈਂ ਅੱਗੇ ਆਇਆ ਸੀ। ਹੁਣ ਮੈਨੂੰ ਚੇਤਾ ਭੁੱਲਣ ਲੱਗ ਪਿਆ। ਮੈਂ ਅੱਗੇ ਵੀ ਇਸ ਅਸਥਾਨ ਤੇ ਆਇਆ ਸੀ। ਮੈਂ ਗਿਆ ਇੱਥੋਂ ਬੁੱਢਾ ਹੋਇਆ ਆ, ਮੇਰਾ ਤੇਹ ਆਪਣੇ ਮੁਲਕ ਵੱਲ ਗਿਆ। ਉੱਧਰ ਵੀ ਆਪਣੇ ਪੰਜਾਬੀਆਂ ਵੱਲ, ਇੱਧਰ ਵੀ ਆਪਣੇ ਮੁਲਕ ਵੱਲ ਹਰ ਸਾਲ। ਖੈਰ, ਆਪਣੇ ਮੁਲਕ ਨੇ ਵੀ ਮੇਰੀ ਬੜੀ ਇੱਜ਼ਤ ਮਾਣ ਕੀਤੀ ਆ। ਲੁਧਿਆਣਿਓਂ ਮੈਨੂੰ ਇਹ ਭੋਗਪੁਰ ਆਉਂਦਾ 10,000 ਰੁਪਈਆ ਮਹੀਨੇ ਦਾ। ਉਹ ਮੁੰਡਾ ਜਿਹੜਾ ਇੱਥੇ ਲੱਗਾ ਹੈ ਨਾ, ਇਹ ਨਹੀਂ ਗੱਲ ਮੇਰਾ ਮੁੱਲ ਨਹੀਂ ਮੋੜਿਆ, ਪਰ ਮੋੜਦੇ ਚਾਹੇ ਨਾ ਮੋੜਦੇ, ਮੈਂ ਪੰਜਾਬ ਦਾ ਸੀਗਾ। ਲਾਂਭੇ ਜਾ ਕੇ ਵੀ ਕਈ ਆਦਮੀ ਕਹਿੰਦੇ ਵੀ ਤੂੰ ਪੰਜਾਬੀ, ਮੈਂ ਕਿਹਾ ਮੈਂ ਤਾਂ ਬਈ ਬੁੱਢਾ ਹੋਇਆ ਉੱਥੋਂ ਆਇਆ, ਮੈਂ ਤਾਂ ਪੰਜਾਬ ਦਾ ਹੀ ਨਾਂ ਲਊਂਗਾ। ਸਾਰੇ ਪੰਜਾਬੀ, ਪੰਜਾਬੀ ਬੰਦਾ ਇਹੋ ਜਿਹਾ ਆ, ਜਿੱਥੇ ਗਿਆ ਆਪ ਵੀ ਰਾਜਾ ਬਣ ਗਿਆ, ਮੁਲਕ ਵੀ ਰਾਜਾ ਬਣਾਇਆ। ਪੰਜਾਬੀ, ਪੰਜਾਬ ਚੋਂ ਮੁਲਕ ਇਹੋ ਜਿਹਾ ਪੈਦਾ ਹੋ ਕੇ ਬੰਦਾ ਗਿਆ ਆ। ਮੈਂ ਤਾਂ ਕੱਲਾ ਕੱਲਾ, ਹੁਣ ਤਾਂ ਮੈਨੂੰ ਚੇਤਾ ਭੁੱਲਣ ਲੱਗ ਪਿਆ। ਜੱਜ ਉਹ ਮਹਿੰਦਰ ਸਿੰਘ ਸੰਤ ਜਿਹੜਾ ਬਰਮਿੰਘਮ ਆ, ਇਹ ਉਹ ਵੀ ਸਾਡਾ ਗੁਰੂ ਆ, ਉਹ ਵੀ ਮਹੀਨੇ 2 ਮਹੀਨੇ ਹਰ ਸੱਦਦਾ ਸੀਗਾ ਮੈਨੂੰ। ਮਹਿੰਦਰ ਸਿੰਘ ਸੰਤ, ਉਹ ਬਹੁਤ ਸੱਚਾ ਸੁੱਚਾ, ਉਹਦੀ ਬੜੀ ਇੱਜ਼ਤ ਮਾਣ ਵਾ ਲੰਡਨ ਦੇ ਵਿੱਚ। ਲੰਡਨ 'ਚ ਸਾਰਿਆਂ ਗੁਰਦੁਆਰਿਆਂ ਨੂੰ ਜਿਹੜਾ ਮਹਿੰਦਰ ਸਿੰਘ ਸੰਤ ਨਾ ਬਰਮਿੰਘਮ, ਉਹਦਾ ਸਾਰੀ ਦੁਨੀਆ ਹੀ ਜਾਣਦੀ ਆ ਉੱਦਾਂ ਤਾਂ। ਤੇ ਏਦਾਂ ਹੈ, ਸਾਧੂ ਸੰਤ ਵੀ ਜਾਣਦੇ ਆ। ਫਿਰ ਮੇਰੇ ਪਾਸ ਨਾ ਤਾਂ ਮੈਂ ਸਕੂਲੇ ਗਿਆ ਆ, ਨਾ ਕੁਦਰਤ ਆ ਮੇਰੇ ਪਾਸ, ਤਾਂ ਰੱਬ ਹੀ ਮੇਰੇ ਨਾਲ ਰਿਹਾ। ਉਹਨੇ ਜਿੱਥੇ ਮੈਂ ਟ੍ਰੇਨਿੰਗ ਕਰਦਾ ਸੀ ਨਾ, ਉਹ ਵੀ ਫ੍ਰੀ ਕਰਤਾ 2 ਮੀਲ ਰਸਤਾ। ਇਹ 2 ਕਨਾਲੀ ਥਾਂ ਜਿੱਥੇ ਲੀੜੇ ਲੂੜੇ ਲਾਹੁੰਦੇ ਸੀ ਨਾ ਅਸੀਂ, ਰੱਖਦੇ ਸੀਗੇ, ਉਹ ਵੀ ਗੌਰਮੈਂਟ ਨੇ ਕਿਸੇ ਸ਼ਾਹੂਕਾਰ ਦਾ ਸੀ, ਉਹ ਵੀ ਥਾਂ ਦੇ ਦਿੱਤਾ। ਉੱਥੇ ਇਮਾਰਤ ਬਣਦੀ ਆ ਮੇਰੀ ਦੋ ਮੰਜ਼ਲਾ, ਤਿੰਨ ਮੰਜ਼ਲਾ।
ਤੁਹਾਡੀ ਉਮਰ ਕਿੰਨੀ ਹੋ ਗਈ Fauja Singh ਜੀ?
1911 ਦਾ ਜਨਮ ਆ ਮੇਰਾ।
ਗੁਲਾਮੀ ਵੀ ਤੁਸੀਂ ਦੇਖੀ ਆ ਤੇ ਆਜ਼ਾਦੀ ਵੀ।
ਹੋਰ ਆਜ਼ਾਦੀ ਵੀ ਦੇਖੀ ਆ। ਇੱਕ ਗੱਲ ਹੈ, ਅੰਗਰੇਜ਼ਾਂ ਆਉਣ ਤੋਂ 40-50 ਸਾਲ ਦੇ ਪਹਿਲਾਂ ਦੇ ਆਏ ਸੀ।
ਬਾਪੂ ਜੀ, ਇਹ ਵੀ ਕਹਿੰਦੇ ਕਿ ਗੋਰੇ ਅੰਗਰੇਜ਼ ਚਲ ਗਏ, ਕਾਲੇ ਅੰਗਰੇਜ਼ ਇੱਥੇ ਹੀ ਆ ਹੱਲੇ।
ਖੈਰ, ਇੱਕ ਗੱਲ ਹੈ, ਇਹਦੇ ਨਾਲੋਂ ਤਾਂ ਗੋਰੇ ਨਾ ਜਾਂਦੇ ਹੈ ਨਾ, ਸਾਡਾ ਮੁਲਕ ਕੈਲੀਫੋਰਨੀਆ ਬਣਿਆ ਹੋਣਾ ਇਹਦੇ ਨਾਲੋਂ।
ਹੁਣ ਬਾਪੂ ਜੀ ਹਜੇ ਵੀ ਜੀ ਕਰਦਾ ਦੌੜਨ ਨੂੰ?
ਉਹ ਅਜੇ ਮੈਂ ਤੁਰਦਾ, ਹੱਡ ਚੱਲਦੇ ਰਹਿਣ। ਅਖੇ ਬੁੜ੍ਹੀ ਮਰਨੇ ਨੂੰ ਫਿਰੇ, ਰੋਵੇ ਰੋਵੇ ਤਾਂ ਲੋਕਾਂ ਭਾਣੇ ਵਿਆਹ। ਮੈਂ ਤੁਰਦਾ ਅਜੇ, ਮੇਰੀਆਂ ਲੱਤਾਂ, ਮੇਰੇ ਨਾਲ ਦੇ ਦੋ ਤਿੰਨ ਬੰਦੇ, ਇੱਕ ਬੁੜ੍ਹੀ ਆ, ਉਹ ਲੱਤਾਂ ਉਹਨਾਂ ਦੀਆਂ ਹੈ ਨਹੀਂ ਕਿਸੇ ਦੀਆਂ। ਹੈਗੇ ਆ ਪਿੰਡ 'ਚ ਤਿੰਨ ਬੰਦੇ, ਇੱਕ ਬੁੜ੍ਹੀ, ਦੋ ਬੰਦੇ। ਮੈਂ ਲੱਤਾਂ ਦੀ ਕੋਸ਼ਿਸ਼ ਰੱਖਦਾ, ਬਹੁਤ ਮੇਰੇ ਦਿਲ 'ਚ ਰਹਿੰਦਾ, ਸਵੇਰੇ ਉੱਠ ਕੇ ਤੁਰਾਂ, ਤਕਾਲਾਂ ਉੱਠ ਕੇ ਤੁਰਾਂ, ਇਹਨਾਂ ਨੂੰ ਹਿਲਾਵਾਂ, ਮਰਦਿਆਂ ਦਮਾਂ ਤਾਈਂ ਮੇਰੀਆਂ ਲੱਤਾਂ ਨਾ ਖੜ੍ਹੀਆਂ ਹੋ ਜਾਣ।
ਖੁਰਾਕ ਬਹੁਤ ਲੋਕ ਜਾਣਨਾ ਚਾਹੁੰਦੇ ਕਿ ਤੁਹਾਡੀ ਖੁਰਾਕ ਕੀ ਹੈਗੀ ਆ।
ਖੁਰਾਕ ਦੋ ਚੀਜ਼ਾਂ ਆ, ਨੀਂਦ ਤਾਂ ਭੁੱਖ। ਜਿੰਨੀ ਮਰਜ਼ੀ ਵਧਾ ਲਓ ਤੇ ਜਿੰਨੀ ਮਰਜ਼ੀ ਘਟਾ ਲਓ। ਨੀਂਦ ਵਾ, ਤੂੰ ਦਿਨੇ ਸੁੱਤਾ ਰਹਿ, ਐਨ ਉਸੇ ਵੇਲੇ ਨੀਂਦ ਆਊ, ਘੁਲਾਟ ਆਊ, ਯਾਰ ਘੜੀ ਕੁ ਲੰਮੇ ਪੈ ਜਾਈਏ। ਭੁੱਖ ਵਾ, ਇਹ ਕੁਛ ਰੋਟੀਆਂ ਖਾ ਕੇ ਜਾਂ ਉਹ ਖਾ ਕੇ ਨਹੀਂ ਪਾਵਰ ਪੈਂਦੀ, ਇਹ ਵਧਾਉਣ ਵਾ। ਭੁੱਖ ਵੀ ਬਹੁਤ ਥੋੜ੍ਹੀ ਪਹਿਲਾਂ ਤੋਂ ਆ। ਨੀਂਦ ਤਾਂ ਭੁੱਖ। ਇੱਕ ਆ ਮੈਨੂੰ ਫਰਕ ਪਿਆ ਜਿਉਂ ਮੈਂ ਗਿਆ, ਹੁਣ ਵੀ ਗੋਡਿਆਂ ਵਾਲਾ ਮਤਲਬ ਮੈਂ 12 ਮਹੀਨੇ ਪਿੰਨੀਆਂ ਤੋਂ ਬਗੈਰ ਨਹੀਂ ਬਚ ਸਕਦਾ। ਸਵੇਰ ਨੂੰ ਪਿੰਨੀ ਖਾ ਕੇ, ਚਾਹ ਪੀ ਕੇ, ਦੁਪਹਿਰ ਨੂੰ ਦਲੀਆ ਖਾਣਾ, ਤਕਾਲਾਂ ਨੂੰ ਪਤਲਾ ਜਿਹਾ ਫੁਲਕਾ ਦੇਖਣਾ। ਉਹ ਕੁੜੀਆਂ ਨੂੰ ਪਤਾ, ਨੂੰਹਾਂ ਧੀਆਂ ਨੂੰ, ਵੀ ਇਸ ਚੀਜ਼ ਨਾਲ ਬਾਬਾ ਖਾਂਦਾ। ਉਹ ਤਕਾਲਾਂ ਨੂੰ ਕਿਸੇ ਦਿਨ ਦੁੱਧ ਘੁੱਟ ਪੀ ਲੈਣਾ, ਨਹੀਂ ਤੇ ਕਿਸੇ ਦਿਨ ਉਹ ਫੁਲਕਾ ਪਤਲਾ ਜਿਹਾ ਭੇਂ ਕੇ ਖਾ ਲੈਣਾ। ਤੇ ਦੁਪਹਿਰ ਨੂੰ ਦਲੀਆ, ਇਹ ਕਿਸੇ ਦਲੀਆ ਵੀ ਘੇ ਪਾਇਆ ਹੋਵੇ ਤਾਂ ਪ੍ਰਸ਼ਾਦ ਵਰਗਾ ਬਣ ਜਾਂਦਾ। ਪ੍ਰਸ਼ਾਦ ਨਾਲ ਕਦੇ ਥੋੜ੍ਹਾ ਜਿਹਾ ਪ੍ਰਸ਼ਾਦ ਬਣਾ ਦੇਣਾ ਜਾਂ ਇੱਦਾਂ। ਰੋਟੀ ਮੈਂ ਪਹਿਲਾਂ ਤੋਂ ਹੀ ਥੋੜ੍ਹੀ ਖਾਧੀ ਆ। ਤੇ ਇਹ ਤਾਂ ਖਾਣਾ, ਭੁੱਖ ਤਾਂ ਨਹੀਂ, ਜਿੰਨੀ ਮਰਜ਼ੀ ਵਧਾ ਲਓ, ਜਿੰਨੀ ਮਰਜ਼ੀ ਘਟਾ।
ਬਾਪੂ ਜੀ, ਇਹ ਗੱਲ ਦੱਸਿਓ ਇੱਕ ਵੀ ਤੁਹਾਡੀ ਇੰਨੀ ਹੁਣ ਜ਼ਿੰਦਗੀ ਹੋ ਗਈ ਆ, ਉਹ ਜ਼ਿੰਦਗੀ ਦਾ ਕੋਈ, ਜਿੰਨੀ ਵੀ ਤੁਹਾਡੀ ਜ਼ਿੰਦਗੀ ਨਿਕਲ ਗਈ ਆ, ਕੋਈ ਸਭ ਤੋਂ ਜਿਹੜਾ ਯਾਦਗਾਰ ਪਲ ਹੋਵੇ ਤੁਹਾਡਾ?
ਕੀ?
ਸਭ ਤੋਂ ਜਿਹੜਾ ਵਧੀਆ ਚੀਜ਼ ਹੋਵੇ ਤੁਹਾਡੀ ਜ਼ਿੰਦਗੀ ਦੀ, ਬਹੁਤ ਚੰਗਾ ਸਮਾਂ ਜਿਹੜਾ ਰਿਹਾ ਹੋਵੇ।
ਚੰਗਾ ਸਮਾਂ ਤਾਂ
ਜਿਹੜਾ ਤੁਹਾਨੂੰ ਵੀ ਚੰਗਾ ਬਹੁਤ ਲੱਗਦਾ ਕੋਈ।
ਉਹਦੇ ਬਾਹਰ ਬਿਤਾਏ ਆ ਮੈਂ 25-26 ਸਾਲ, ਉਹਦੇ ਨਾਲੋਂ ਹੋਰ ਚੰਗਾ ਸਮਾਂ ਕਿੱਥੇ ਹੁਣ ਮਿਲਣਾ ਮੈਨੂੰ? ਗੱਡੀਆਂ ਖੜ੍ਹੀਆਂ ਹੁੰਦੀਆਂ ਸੀ ਮੁਲਕਾਂ ਦੇ ਵਿੱਚ, ਮੇਰੇ ਨਾਲ ਦਿਆਂ ਨੂੰ ਵੀ ਲੰਗਰ, ਉਹ ਸੀਟਾਂ, ਜਿਹੜੀ ਜਹਾਜ਼ ਦੀ ਸੀਟ ਸੀ ਨਾ, ਉਹ ਜਹਾਜ਼ ਵਾਲਿਆਂ ਨੂੰ ਵੀ, ਏਅਰ ਇੰਡੀਆ ਵਾਲਿਆਂ ਨੂੰ, ਸਭ ਜਾਣਦੇ ਜਹਾਜ਼ਾਂ ਵਾਲੇ। ਉਹਨੇ ਵੀ ਮੈਨੂੰ ਵਿਹਲੀ ਹੋਣੀ ਤਾਂ ਫਸਟ ਕਲਾਸ ਦੇ ਦੇਣੀ, ਨਹੀਂ ਤਾਂ ਜਿੱਥੇ ਲੱਤਾਂ ਪਸਾਰ ਹੋ ਜਾਣ ਮੂਹਰੇ, ਕਿਉਂ ਮਹੀਨੇ ਦੀ ਦੋ ਤਿੰਨ ਵਾਰ ਤਾਂ ਜਹਾਜ਼ ਦਾ ਸਫ਼ਰ ਹੁੰਦਾ ਹੈਗਾ, ਮੈਂ ਉੱਥੇ ਦੇ ਦੇਣੀ। ਉਹਨੇ ਮੂਹਰੇ ਲਿਖਦਾ ਹੁੰਦਾ, ਟਿਕਟ ਲੈਣ ਲੈ ਲਿਓ, ਉਹਲੇ ਉਹਨੇ ਲਿਖ ਦੇਣੀ, ਨਹੀਂ ਤਾਂ ਨਾਂ ਵੀ ਲਿਖਣੀ, ਨਾਂ ਵੀ ਹੋਣਾ ਬਗਲ ਦੀ ਲੱਤਾਂ ਪਸਾਰਨ ਵਾਲੀ, ਸਭ ਜਾਣਦੇ ਸੀ। ਉਹਨੇ ਕੋਸ਼ਿਸ਼ ਕਿਸੇ ਨੂੰ ਤੰਗ ਕਰਨ ਦੀ ਨਹੀਂ ਕਰਨੀ, ਜਾਂ ਤਾਂ ਫਸਟ ਕਲਾਸ ਦੀਆਂ ਸੀਟਾਂ ਵਿਹਲੀਆਂ, ਦੋ ਨੰਬਰ ਦੀਆਂ ਵੀ ਸੀਟਾਂ ਵਿੱਚ ਵਿਹਲੀਆਂ ਹੁੰਦੀਆਂ, ਵਿਹਲੀ।
ਤੁਹਾਡੀ ਜਿਹੜੀ ਇੰਗਲੈਂਡ ਦੀ ਮਹਾਰਾਣੀ ਆ, ਉਹਦੇ ਕੋਲ ਜਾਣਾ ਬਹੁਤ ਔਖਾ ਹੈ, ਪਰ ਤੁਸੀਂ ਆਰਾਮ ਨਾਲ ਚੱਲ ਜਾਂਦੇ ਸੀ।
ਉਹ ਸੱਦਦੀ ਤਾਂ ਜਾਂਦੇ ਸੀ, ਜਿਹੜੇ ਸੱਦਦੀ ਸੀ ਨਾ, ਸੁਨੇਹਾ ਭੇਜਦੀ ਸੀ ਇਹ ਫੰਕਸ਼ਨ ਤੇ ਵੀ, ਉਹਨੇ ਬੜੇ ਪ੍ਰੈਜ਼ੈਂਟ ਦਿੱਤੇ ਸੱਦ ਕੇ। ਉਹ ਮੈਨੂੰ ਕੋਚ ਦੱਸ ਦਿੰਦਾ ਹੁੰਦਾ ਸੀ, ਉਹ ਦਸਤਾਨੇ ਪਾ ਕੇ ਅਗਲੇ ਨੂੰ ਹੱਥ ਮਿਲਾਉਂਦੀ ਆ। ਫੇਰ ਤੁਹਾਨੂੰ ਤਾਂ ਗੱਲ ਛੇੜ ਦਿੱਤੀ ਆ। ਹਿੰਦੂਆਂ ਦਾ ਇੱਕ ਲੰਡਨ ਦੇ ਕੋਲ ਗ੍ਰੇਵਜ਼ੈਂਡ ਹਿੰਦੂਆਂ ਦਾ ਮੰਦਰ ਪਿਆ, ਦੁਨੀਆ ਨਾਲੋਂ ਬਹੁਤ ਖਰਚ ਜ਼ਿਆਦਾ ਕੀਤਾ। ਉੱਥੇ ਹਿੰਦੂਆਂ ਦੇ ਗੁਰੂ ਦਲਾਈ ਲਾਮੇ, ਹਿੰਦੂਆਂ ਦੇ ਗੁਰੂ ਤਾਂ ਉਹਨੇ ਮੈਨੂੰ ਸੱਦਿਆ, ਇਹ ਉਦਘਾਟਨ ਕਰਨਾ ਸੀ। ਉਹ ਰੋਜ਼ ਰਾਮਚੰਦਰ, ਲਛਮਣ ਜੀ ਆਪਣੇ ਗੁਰੂਆਂ ਦੇ ਫੁੱਲਾਂ ਦੇ ਲੀੜੇ ਰੋਜ਼ ਬਣਾਉਂਦੇ ਆ, ਰੋਜ਼ ਪਾਉਂਦੇ ਆ, ਰੋਜ਼ ਹੋਰ ਬਣਾਉਂਦੇ ਆ। ਬਹੁਤ ਤਕੜਾ ਮੰਦਰ, ਦੇਖਣੇ ਦੀ ਲਾਇਕ ਵਾ, ਇੰਨਾ ਖਰਚ ਕੀਤਾ। ਮੇਰੇ ਨਾਲ ਜਿਹੜਾ ਬੰਦਾ ਗਿਆ ਨਾ ਕਾਰ ਤੇ, ਕਾਰ ਭੇਜੀ, ਕੜਾਹ ਪੂਰੀਆਂ ਬਣਾਈਆਂ। ਉਹ ਇੱਕ ਆਦਮੀ ਭੁੱਖ ਨਹੀਂ ਸਹਾਰ ਸਕਦਾ। ਮੈਂ ਉਹਨੂੰ ਕਿਹਾ, "ਢਿੱਲੋਂ, ਆਹ ਦੇਖ ਕੜਾਹ ਪੂਰੀਆਂ ਕਿੰਨੀਆਂ, ਤੂੰ ਖਾ ਲਾ, ਇੱਥੇ ਖਰੇ ਕਿਸੇ ਰੋਟੀ ਮਿਲਣੀ।" ਕਹਿੰਦਾ, "ਨਹੀਂ, ਮੈਂ ਤਾਂ ਦਲਾਈ ਲਾਮੇ ਨੂੰ ਰੋਟੀ ਖਾਂਦਾ ਦੇਖਣਾ।" ਉਹਦੇ ਮੂੰਹ 'ਚ ਬੁਰਕੀਆਂ ਪਾਉਣ, ਪਾਣੀ ਵੀ ਮੂੰਹ ਨੂੰ ਲਾਉਣ। ਫੇਰ ਉਹਨੂੰ ਮੱਥਾ ਟੇਕਦੇ ਲੰਮੇ ਪੈ ਗਏ। ਮੈਂ ਵੀ ਟੇਕ ਦੇਣਾ ਸੀ, ਮੈਂ ਕਿਹੜਾ ਉੱਥੇ ਅਫਸਰ ਸੀਗਾ। ਮੈਨੂੰ ਕੋਚ ਨੇ ਦੱਸਿਆ ਸੀ, ਤੂੰ ਨਾ ਲੰਮਾ ਪੈ ਕੇ ਮੱਥਾ ਟੇਕੀਂ, ਸ਼ੁਦਾਈ ਬਣ ਜਾਈਂ। ਮੈਂ ਲੰਮਾ ਪਿਆ ਹੀ ਨਾ, ਉੱਦਾਂ ਹੱਥ ਜੋੜ ਖੜ੍ਹਾ ਰਿਹਾ। ਮੈਨੂੰ ਝੰਜੋੜਾ ਫੜ ਕੇ ਲੈ ਆਏ। ਜੇ ਨਾ ਦੱਸਿਆ ਹੁੰਦਾ, ਮੈਂ ਵੀ ਟੇਕ ਦੇਣਾ ਸੀ ਲੰਮਾ ਪੈ ਕੇ ਉਹਨੂੰ ਮੱਥਾ, ਮੈਂ ਵੀ ਟੇਕ ਦੇਣਾ ਸੀ। ਉਹ ਭੁੱਖ ਲੱਗੀ, ਫਿਰ ਕੜਾਹ ਵੀ ਠੰਡਾ ਹੋ ਗਿਆ। ਮੈਂ ਕਿਹਾ, ਕਿਤੇ ਜੱਟਾਂ ਦੇ ਗੁਰਦੁਆਰੇ ਤਾਂ ਨਹੀਂ, ਤਾਜ਼ਾ ਤਾਜ਼ਾ ਫੁਲਕਾ ਤੇ ਤਾਜ਼ਾ ਤਾਜ਼ਾ। ਮੈਂ ਤੈਨੂੰ ਕਿਹਾ ਸੀ, ਇਹ ਕੜਾਹ ਪੂਰੀਆਂ ਮੁੱਕ ਜਾਣੇ, ਠੰਡੇ ਹੋ ਜਾਣੇ ਤੇ ਖਾ ਲਾ, ਤੇ ਭੁੱਖੇ ਮਰ ਜਾਣਾ। ਤੇ ਫਿਰ ਉਹ ਐਵੇਂ ਠੰਡੇ ਹੋਏ ਖਾਧੇ।
ਬਾਬਾ ਜੀ, ਤੁਹਾਡੇ ਪਰਿਵਾਰ ਚੋਂ ਹੋਰ ਵੀ ਹੁਣ ਦੌੜਦਾ ਤੁਹਾਡੇ ਤੋਂ, ਹੁਣ ਤੁਹਾਡੇ ਤੋਂ ਇਲਾਵਾ?
ਹਾਂ, ਇਹ ਵੀ ਤੁਹਾਨੂੰ ਦੱਸਾਂ, ਇਹ ਵੀ ਕੁਐਸਚਨ ਵਧੀਆ। ਮੈਨੂੰ ਜਿਹੜਾ ਮੁੰਡੇ ਪਾ ਗਿਆ ਨਾ ਮੈਂ, ਮੈਨੂੰ ਕਹਿੰਦਾ ਅੱਠੀਂ ਦਿਨੀਂ ਐਤਵਾਰ ਨੂੰ ਮੈਂ ਜਿੱਥੇ ਮੇਰੀ ਟ੍ਰੇਨਿੰਗ ਹੁੰਦੀ ਸੀ, ਉੱਥੇ ਸੱਦਦੇ ਹੁੰਦੇ ਸੀ, ਪਾਰਕ 'ਚ ਤਾਂ ਰੋਜ਼ ਦੌੜਦਾ ਸੀ ਮੈਂ। 3 ਮੀਲ ਸੀ ਘਰੋਂ। ਕਹਿੰਦਾ, ਓਦਣ ਹੀ ਘੜੀ ਸੌਂਈਦਾ, ਓਦਣ ਹੀ ਤੂੰ ਮੈਨੂੰ ਤੰਗ ਕਰਦਾ ਸਵੇਰੇ ਉੱਠ ਕੇ ਉੱਥੇ ਨੂੰ। ਮੈਂ ਇੱਕ ਵਾਰ ਕਿਹਾ, ਚੜ੍ਹਾਈ ਉਤਰਾਈ ਸੀ ਟ੍ਰੇਨਿੰਗ ਕਰਦੇ, ਮੈਂ ਕਿਹਾ, "ਸਾਲਿਆ, ਤੈਨੂੰ ਕੀ ਹੋਇਆ ਆ?" ਉਹ ਇੱਕ ਗੇੜਾ, ਦੋ ਗੇੜੇ, ਉਹ ਤਾਂ ਫਿਰ ਜਿਹੜੇ ਪਾਏਦਾਰ ਮੁਲਕ ਸੀ ਨਾ, ਜਿਨ੍ਹਾਂ 'ਚ ਮਹੱਤਤਾ ਦੌੜਨੇ ਦੀ, ਉਹ ਪੰਜ ਚਾਰ ਮੁਲਕ ਵੀ ਦੌੜਿਆ ਆ, ਉਹ ਵੀ ਲੱਗ ਪਿਆ ਦੌੜਨ।
ਤੁਸੀਂ ਸਭ ਤੋਂ ਲੰਮੀ ਦੌੜ ਕਿੰਨੇ ਕਿਲੋਮੀਟਰ ਲਾਈ ਹੈ?
ਮੈਂ ਉੱਦਾਂ ਇਹ ਹੁੰਦੀ ਆ 42 ਕਿਲੋ ਮੈਰਾਥਨ। ਇਹ 100 ਮੀਲ ਆ ਬਰਮਿੰਘਮ ਲੰਡਨੋਂ, ਇੱਕ ਸਾਲ ਦਾ ਹੁੰਦੀ ਆ ਉੱਥੇ। 50 ਮੀਲ ਇੱਕ ਦਿਨ, 50 ਮੀਲ ਇੱਕ ਦਿਨ, ਰਾਹ 'ਚ ਰਹੀਦਾ। ਉਹ ਦੋ ਦਿਨ ਹੀ ਹੁੰਦੀ ਆ। ਅੱਡਾ ਸਾਡਾ, ਉਹ ਥੋੜ੍ਹੇ ਬੰਦੇ ਨਿੱਤਰਦੇ ਆ। ਪੰਜਾਬੀ ਤਾਂ ਇੱਕ ਦੋ ਹੁੰਦੇ, ਗੋਰੇ ਹੁੰਦੇ ਆ।
ਇਹ ਜਿੱਦਾਂ ਤੁਸੀਂ ਦੌੜਦੇ ਆ, ਬਹੁਤ ਵੱਡੇ ਦੌੜਾਕ ਹੋ ਦੁਨੀਆ ਦੇ, ਹੋਰ ਮੁਲਕ ਦੇ ਵੀ ਤੁਹਾਡੇ ਸਮਕਾਲੀ ਮਿਲਦੇ ਆ, ਤੁਹਾਡੀ ਉਮਰ ਦੇ ਦੌੜਨ ਵਾਲੇ ਤੁਹਾਨੂੰ?
ਹਾਂ, ਇੱਕ ਬੁੱਢਿਆਂ ਦੀ ਵੀ ਦੌੜ, ਹਾਂ, ਸਾਡੇ ਨਾਲ ਮੇਰੀ ਵਿੱਚ ਬਿਰਲੇ ਹੁੰਦੇ ਆ।
ਤੁਹਾਡੀ ਉਮਰ ਜਿੰਨੇ ਹੈਗੇ ਕੋਈ?
ਦੇਖ ਲਾ, 1911 ਦਾ ਜਨਮ ਆ, ਤੂੰ ਹਿਸਾਬ ਲਾ ਲਾ ਮੈਨੂੰ, ਮੈਂ ਹੁਣ ਕੀ ਕਹਿਣਾ, ਕੀ ਕਹਿਣਾ। 100 ਸਾਲ ਤੋਂ ਉੱਪਰ ਹੋ ਗਈ ਆ, ਹੈ ਕਿ ਨਹੀਂ?
ਕੋਈ ਹੁਣ ਆਖਰੀ ਸਵਾਲ, ਤੁਸੀਂ ਕੋਈ ਸੰਦੇਸ਼ ਦੇਣਾ ਚਾਹੁੰਦੇ ਜਿਹੜੇ ਅੱਜ ਦੇ ਨੌਜਵਾਨ ਆ?
ਆਖਰੀ ਤਾਂ ਇੱਕ ਗੱਲ ਹੋਰ ਆ, ਮੈਂ ਪਲੇਅਰ, ਰਾਗੀ, ਹੋਰ ਗਾਉਣੇ ਵਾਲਾ, ਇਹ ਕਮ ਕਰਦਾ ਕਰਦਾ ਮਰ ਜਾਏ ਚੰਗਾ ਰਹਿੰਦਾ। ਸਮਝਦਾ ਗੱਲ? ਕਿਉਂ ਤਗੜਾ ਮਰ ਜਾਊਗਾ ਤਾਂ ਘਰ ਦੇ ਰੋ ਲੈਣਗੇ, ਆਪ ਤਾਂ ਨਾ ਔਖਾ ਹੋ। ਹੁਣ ਰਾਤ ਨੂੰ ਨੀਂਦ ਨਹੀਂ ਆਉਂਦੀ, ਪੈਰ ਦੁਖਦੇ ਆ, ਸਰੀਰ ਦੁਖਦਾ ਆ। ਤੇ ਹੁਣ ਇਹ ਪਤਾ ਨਹੀਂ ਬਈ ਅਖੀਰ ਕਿਹਦੇ ਕੋਲ ਰਹਿਣਾ ਇੰਨੇ ਟੱਬਰ ਚੋਂ। ਉਹਨਾਂ ਦਿਨਾਂ 'ਚ, ਹੁਣ ਤਾਂ ਇੱਕ ਦੋ ਬੱਚੇ ਹੁੰਦੇ, ਤਿੰਨ ਲੜਕੀਆਂ, ਤਿੰਨ ਲੜਕੇ ਸੀ। ਇਹ ਪਤਾ ਨਹੀਂ ਹੁੰਦਾ ਬੁੱਢੇ ਬਾਰੇ ਕਿਹਦੇ ਪਾ ਰਹਿਣਾ। ਜਿਹਦੇ ਪਾ ਮੈਂ ਹੁਣ ਸਾਰਿਆਂ ਤੋਂ ਛੋਟਾ ਮੁੰਡਾ ਚੰਡੀਗੜ੍ਹ ਪੜ੍ਹਦਾ ਹੁੰਦਾ ਸੀ, ਇਹਦੀਆਂ ਦੋ ਲੜਕੀਆਂ ਹੀ ਆ, ਮੁਟਿਆਰਾਂ ਆ। ਉਹ ਤੋਂ ਬਾਅਦ ਕਿਤੇ ਸਾਲ ਪਿੱਛੇ ਆਉਣਾ, ਮਹੀਨਾ ਰਹਿਣਾ, ਮਗਰੋਂ ਆਣੀ। ਤੇ ਜਿਹਦੇ ਕੋਲ ਆਦਮੀ ਰਿਹਾ ਹੋਵੇ ਨਾ, ਉਹਨਾਂ ਕੁਝ ਵੱਖਰੀ ਗੱਲ ਹੁੰਦੀ ਆ। ਜਿਹਦੇ ਕੋਲ ਹੀ ਨਾ ਰਿਹਾ ਹੋਵੇ ਨਾ ਆਦਮੀ, ਬੱਚਿਆਂ ਦੇ ਕੋਲ ਵੀ ਨਾ ਰਿਹਾ ਹੋਵੇ, ਉਹ ਬੱਚਿਆਂ ਦੀ ਵੀ ਤੇ ਉਸ ਬੰਦੇ ਦੀ ਵੀ ਵੱਖਰੀ ਗੱਲ ਹੁੰਦੀ ਆ। ਕਰਨਾ ਜੋ ਖੁਦਾ ਨੇ ਕਰਨਾ। ਉੱਦਾਂ ਮੈਂ ਕਿਸੇ ਗੱਲੋਂ ਤੰਗ ਨਹੀਂ, ਤੰਗ ਏਦਾਂ ਨਹੀਂ, ਮੈਨੂੰ ਕੋਈ ਅਮਲ ਨਹੀਂ ਵੀ ਮੈਨੂੰ ਸ਼ਰਾਬ ਦੀ ਬੋਤਲ ਚਾਹੀਦੀ ਆ, ਮੈਨੂੰ
ਬਾਪੂ ਜੀ, ਨਸ਼ਾ ਕੀਤਾ ਤੁਸੀਂ ਕਦੀ?
ਕੀ?
ਨਸ਼ਾ ਕੀਤਾ?
ਦੇਖੋ ਜੀ, ਮੈਂ ਐਵੇਂ ਹੁਣ ਬੁੱਢੇ ਬਾਰੇ ਝੂਠ ਬੋਲਾਂ? ਉੱਥੇ ਤਾਂ ਨਸ਼ਾ ਤਾਂ ਮੀਟ ਜਿਨ੍ਹਾਂ ਦੇ ਕੋਲ ਰਹਿਣਾ, ਜੇ ਜਿੱਥੇ ਰਹਿਣਾ, ਉਹਦਾ ਘਰ ਵਾ ਗੋਰੇ। ਗੁਰਦੁਆਰਿਆਂ 'ਚ ਵੀ ਹੈ ਨਾ, ਜੇ ਕੋਈ ਕਹੇ ਸਹੁੰ ਕਰਕੇ ਪਾਠੀ ਪੂਠੀ, ਉਹਦਾ ਹੁਣ ਗੋਰਿਆਂ ਨੂੰ ਸੱਦਣਾ, ਗੋਰਿਆਂ ਦੇ ਫੰਕਸ਼ਨ ਤੇ ਜਾਣਾ, ਉੱਥੇ ਵੀ ਮੀਟ ਬਗੈਰ ਗੱਲ ਨਹੀਂ ਕਰਦੇ, ਹੈ ਕਿ ਨਹੀਂ? ਮੈਂ ਹੁਣ ਤੇਰੇ ਪਾ ਬੁੱਢੇ ਬਾਰੇ ਮਰਨ ਲੱਗਾ, ਕਿੱਦਾਂ ਝੂਠ ਬੋਲਾਂ? ਹੁਣ ਬੋਲੀ ਜਾਣ। ਜਿਹੜੇ ਗੁਰਦੁਆਰੇ ਬੈਠੇ ਆ, ਉੱਥੇ ਵੀ ਭਾਲ ਲਈ ਜਿੱਦਣ ਵਿਆਹ ਕਰਦੇ ਆ ਨਾ, 12 ਵਜੇ ਰੱਜ ਕੇ ਆਉਂਦੇ ਆ ਬੱਸ ਤੋਂ, ਫੇਰ ਗੁਰਦੁਆਰੇ ਵੜਦੇ ਆ ਐਨ ਰੱਜ ਕੇ।
ਚਲੋ ਬਾਬਾ ਜੀ, ਤੁਸੀਂ ਸਾਡੇ ਨਾਲ ਗੱਲਬਾਤ ਕੀਤੀ, ਆਪਣਾ ਕੀਮਤੀ ਸਮਾਂ ਕੱਢਿਆ, ਤੁਹਾਡਾ ਬਹੁਤ ਬਹੁਤ ਧੰਨਵਾਦ।
ਉਹ ਬਈ ਧੰਨਵਾਦ ਤੁਹਾਡਾ ਥੋੜ੍ਹਾ, ਕਿੱਥੋਂ ਮੈਨੂੰ ਲਿਆਏ ਤੁਸੀਂ, ਕਿੱਥੋਂ ਫੰਕਸ਼ਨ ਦਿਖਾਇਆ। ਮੇਰੇ ਨਾਲੋਂ ਬੁੱਢੇ ਦਾ ਜ਼ਿਆਦਾ ਧੰਨਵਾਦ। ਪਰ ਉੱਦਾਂ ਹੁਣ ਮੇਰਾ ਦਿਮਾਗ ਖਰਾਬ ਹੋਇਆ ਆ, ਮੇਰੇ ਤੋਂ ਉਲਟੀਆਂ ਪਲਟੀਆਂ ਗੱਲਾਂ ਹੋ ਜਾਂਦੀਆਂ। ਕੋਈ ਉਲਟੀ ਪਲਟੀ ਗੱਲ ਹੋ ਜਾਏ, ਮੈਨੂੰ ਮਾਫ਼ ਕਰਨੀ ਆ। ਆਹ ਗੱਲ ਆ, ਦਿਮਾਗ ਮੇਰਾ ਕੰਮ ਨਹੀਂ ਕਰਦਾ ਹੁਣ। ਕਿਉਂ? ਮੀਡੀਆ ਵਾਲੇ ਕਈ ਉਲਟੀ ਪਲਟੀ ਗੱਲ ਹੋ ਜਾਂਦੀ ਹੈ। ਪਰ ਮੈਂ ਦੇਖਿਆ ਉਧਰ ਸੱਚਾਈ ਆ, ਉਧਰ ਸੱਚਾਈ ਆ। ਇਹ ਸਾਡਾ ਮੁਲਕ ਝੂਠ ਨੇ ਮਾਰ ਲਿਆ, ਬਹੁਤ ਝੂਠ।
ਚਲੋ ਬਾਬਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਲੇਟ ਵੀ ਹੋ ਰਹੇ ਹੋ ਤੁਸੀਂ।
ਨਹੀਂ, ਉਹ ਮੈਂ ਕਾਹਦਾ ਲੇਟ ਵਾ, ਲੇਟ ਹੋਣਗੇ ਗੱਡੀ ਵਾਲੇ। ਮੈਂ ਐਵੇਂ ਝੂਠ ਬੋਲੀ ਜਾਵਾਂ, ਗੱਡੀ 'ਚ ਬੈਠਾ ਆ ਗਿਆ, ਗੱਡੀ 'ਚ ਬੈਠਾ ਚੱਲ ਜਾਣਾ। ਮੈਂ ਕਾਹਦਾ ਲੇਟ ਵਾਂ?
ਚਲੋ ਠੀਕ। ਠੀਕ। ਤੋ ਇਹ ਸਨ ਵਿਸ਼ਵ ਪ੍ਰਸਿੱਧ ਦੌੜਾਕ ਸਰਦਾਰ Fauja Singh ji, ਜਿਨ੍ਹਾਂ ਨੇ ਆਪਣੇ ਜੀਵਨ ਦੀਆਂ ਬਹੁਤ ਗੱਲਾਂ ਸਾਡੇ ਨਾਲ ਸਾਂਝੀਆਂ ਕੀਤੀਆਂ ਨੇ ਤੇ ਲਗਾਤਾਰ ਉਹ ਪੂਰੀ ਦੁਨੀਆ 'ਚ ਜਿਹੜੀ ਉਹਨਾਂ ਦੀ ਦੌੜ ਹੈ, ਉਹਦੀ ਚਰਚਾ ਹੁੰਦੀ ਰਹੀ ਹੈ। ਕੈਮਰਾਮੈਨ ਜਸਵਿੰਦਰ ਦੇ ਨਾਲ ਇੰਦਰਜੀਤ ਸਿੰਘ ਚਾਹਲ, ਰੌਣਕ ਪੰਜਾਬ ਦੀ ਟੀਵੀ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel RPD24 ਤੇ ਕਲਿੱਕ ਕਰੋ ਬੈਲ ਆਈਕਨ ਤੇ।